1998 ਦੇ ਵਿੱਚ ਪਖੜਿਆਲ ਬਿੱਟੂ ਦੁਗਾਲ ਹਾਰਿਆ। ਜ਼ਿੰਦਗੀ ਤੋਂ ਲੈ ਜਦੋਂ ਖੇਡਣ ਲੱਗੇ, ਉਦੋਂ ਤੋਂ ਜਿੱਤਦੇ ਆਈ ਕੀ ਇੱਕ ਨਦੀ ਮੈਚ ਹਾਰਦੇ ਤੇ ਜੀ।
ਅੱਛਾ, ਮੈਚ ਹੀ ਨਹੀਂ ਹਾਰੇ ਤੁਸੀਂ?
ਮੈਚ ਹੀ ਨਹੀਂ ਹਾਰੇ।
ਐਡੀ ਤਕੜੀ ਗੇਮ।
ਤਕੜੀ ਗੇਮ। ਜਿਹੜਾ ਕੋਈ ਪੋਸਟਰ ਲਾ ਰਿਹਾ ਹੁੰਦਾ ਸੀ ਹੈਗਾ, ਉਦੋਂ ਪੋਸਟਰ ਲਾਉਂਦੇ ਨੂੰ ਕਹਿ ਜਾਂਦਾ ਵੀ ਹਾਂ ਸਾਡਾ ਭਲਵਾਨ 47 ਕਿਲੋ ਮੈਚ ਆ, ਸਾਡਾ ਫਸਟ ਆ।
ਹੂੰ। ਅੱਛਾ, ਐਡਾ ਕੌਨਫੀਡੈਂਸ ਸੀਗਾ।
ਹਾਂ, ਉਦੋਂ ਕੰਪੀਟੈਂਸ ਸੀ ਹੈਗਾ।
ਸੁਪਨਾ ਸੀ ਵੀ ਬਾਹਰੇ ਖੇਡਾਂਗੇ?
ਹਾਂ ਜੀ ਬਾਈ, ਸੁਪਨਾ ਸੀ ਜਦੋਂ ਐਡੇ ਤਕੜੇ ਪਲੇਅਰ ਨਾਲ ਖੇਡ ਕੇ ਅੱਜ ਦਿਹਾੜੀ ਕਰਨ ਲਈ ਮਜਬੂਰ ਹੋ ਜੇ ਬੰਦਾ, ਉਹਦੇ ਦਿਲ ਤੇ ਕੀ ਬੀਤੂ।
ਹੂੰ। ਹੂੰ। ਸੋਚਿਆ ਸੀ ਕਦੇ ਵੀ ਦਿਹਾੜੀਆਂ ਕਰਾਂਗੇ?
ਨਾ ਬਈ, ਜਦੋਂ ਖੇਡਦੇ ਹੁੰਦੇ ਐਂ ਹੁੰਦਾ ਸੀ ਵੀ ਆਪਾਂ ਬਹੁਤ ਉੱਚੇ ਲੈਵਲ ਤੇ ਜਾਵਾਂਗੇ। ਹੁਣ 40 ਕੌਡੀਆਂ ਪਾਉਣ ਵਾਲਾ ਬੰਦਾ ਅੱਜ ਦਿਹਾੜੀ ਕਰ ਰਿਹਾ ਹੈਗਾ।
ਹੂੰ। ਹੂੰ। ਬਿੱਟੂ ਦੁਗਾਲ ਨਾਲ ਕਦੇ ਹੋਇਆ ਐਵੇਂ ਟੱਕਰਾ ਸਿੱਧਮ ਸਿੱਧਾ? ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗਿਆਨ ਸਿੰਘ। ਦੋਸਤੋ, ਅੱਜ ਇੱਕ ਹੋਰ ਸਟੋਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਇਆ। ਦੋਸਤੋ, ਅੱਜ ਮੇਰੇ ਨਾਲ ਆ ਬਾਈ Dhiraa ubhea। Dhira ubhea ਇੱਕ ਅਜਿਹਾ ਨਾਮ ਆ ਦੋਸਤੋ ਜੋ ਬਿੱਟੂ ਦੁਗਾਲ ਨੂੰ ਹਰਾਉਣ ਦਾ ਦਮ ਰੱਖਦਾ ਸੀਗਾ। ਬਿੱਟੂ ਦੁਗਾਲ ਤੇ 40-40 ਕੌਡੀਆਂ ਪਾ ਕੇ 38-38 ਨੰਬਰ ਲੈਣ ਵਾਲਾ Dhiraa ubhea ਅੱਜ ਬਾਈ ਦਿਹਾੜੀ ਕਰਨ ਲਈ ਮਜਬੂਰ ਹੋ ਚੁੱਕਿਆ। ਅੱਜ ਅਸੀਂ ਉੱਭਿਆ ਪਿੰਡ ਵਿੱਚ ਪਹੁੰਚਿਆ ਬਾਈ ਧੀਰੇ ਉੱਭਿਆ ਲਵੇ। ਪਿੱਛੇ ਤੁਸੀਂ ਦੇਖ ਸਕਦੇ ਹੋ ਕੰਮ ਚੱਲ ਰਿਹਾ ਤੇ ਬਾਈ ਇੱਥੇ ਦਿਹਾੜੀ ਕਰ ਰਿਹਾ। ਮੈਂ ਇੱਥੇ ਆ ਕੇ ਬਾਈ ਨੂੰ ਮਿਲਿਆ ਤਾਂ ਬਾਈ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ ਜਿਹੜੇ ਬਹੁਤ ਜ਼ਿਆਦਾ ਖਰਾਬ ਨੇ। ਐਡਾ ਬੜਾ ਪਲੇਅਰ ਅੱਜ ਦਿਹਾੜੀਆਂ ਕਰਨ ਲਈ ਮਜਬੂਰ ਹੋ ਚੁੱਕਿਆ। ਅੱਜ ਆਪਾਂ ਬਾਈ ਨਾਲ ਗੱਲਬਾਤ ਕਰਾਂਗੇ ਕਿਵੇਂ ਬਾਈ ਕਬੱਡੀ ਵਿੱਚ ਆਇਆ, ਫਿਰ ਕਿਵੇਂ ਇੱਕੋਦਮ ਡਾਊਨਫਾਲ ਆਇਆ ਤੇ ਬਾਈ ਦਿਹਾੜੀਆਂ ਕਰਨ ਲਈ ਮਜਬੂਰ ਹੋਇਆ। ਬਾਈ ਸਤਿ ਸ੍ਰੀ ਅਕਾਲ।
ਬਾਈ ਜੀ, ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ। ਮੇਰੀ ਨਿਮਾਣੇ ਦੀ ਵੀਡੀਓ ਕਰਨ ਆਏ ਤੁਸੀਂ, ਧੰਨਵਾਦ ਤੁਹਾਡਾ, ਬਾਕੀ ਸਾਰੇ ਦਰਸ਼ਕ ਪ੍ਰੇਮੀਆਂ ਦਾ ਧੰਨਵਾਦ ਕਰਦਾ ਬਾਈ ਜੀ।
ਹਾਂਜੀ ਹਾਂਜੀ ਹਾਂਜੀ। ਹੋਰ ਠੀਕ ਠਾਕ ਹੋ ਬਾਈ?
ਹਾਂ ਜੀ ਬਾਈ ਜੀ, ਵਧੀਆ ਤਾਂ ਹੈ।
ਕਿਵੇਂ ਚੱਲਦਾ ਕੰਮ ਕਾਰ?
ਬਸ ਬਾਈ ਦਿਹਾੜੀ ਜੋਤਾ ਕਰੀ ਜਾਂਦੇ ਹਾਂ, ਬਸ ਚੱਲ ਰਿਹਾ ਜ਼ਿੰਦਗੀ ਦਾ ਸੰਘਰਸ਼। ਹਾਂਜੀ, ਦਿਹਾੜੀ ਕਰਨ ਲੱਗੇ ਜੀ।
ਦਿਹਾੜੀ ਕਰਨ ਲੱਗ ਗਏ ਹੁਣ? ਕਬੱਡੀ ਖੇਡਦੇ ਸੀ ਤੁਸੀਂ ਤਾਂ?
ਕਬੱਡੀ ਖੇਡਦੇ ਤੇ ਬਾਈ ਜਿੰਨਾ ਚਿਰ ਖੇਡਿਆਂਗੇ ਵਧੀਆ ਖੇਡਿਆ, ਜਦੋਂ ਘਰ ਦੇ ਹਾਲਾਤ ਦੇਖਣੇ ਪੈ ਗਏ ਤਾਂ ਦਿਹਾੜੀ ਨੂੰ ਮਜਬੂਰ ਹੋ ਗਏ ਵੀ ਹੋਰ ਕੋਈ ਚਾਰਾ ਨਹੀਂ ਹੈਗਾ ਆਪਣੇ ਕੋਲ,
ਹੂੰ। ਹੂੰ। ਕਬੱਡੀ ਛੱਡਤੀ।
ਕਬੱਡੀ ਛੱਡਤੀ ਹੈ।
ਅੱਛਾ, ਕਬੱਡੀ 'ਚ ਨਹੀਂ ਘਰ ਚੱਲਿਆ?
ਹਾਂਜੀ ਬਾਈ, ਘਰ ਚੱਲੇ ਨਹੀਂ ਹੈਗਾ ਬਾਈ, ਮੈਂ ਇਕੱਲਾ ਰਹਿ ਗਿਆ, ਮਾਂ ਬਾਪ ਗੁਜ਼ਰ ਗਏ ਤੇਗੇ, ਜੇ ਸੱਟ ਫੇਟ ਬਾਦੀ ਸਾਂਭਦਾ ਕੌਣ ਆ?
ਹੂੰ। ਹੂੰ।
ਕਬੱਡੀ ਕਹੀ ਜੀ ਚੀਜ਼ ਹੈ ਵੀ ਜਿੰਨਾ ਚਿਰ ਚੱਲ ਰਿਹਾ ਆਪਾਂ ਚੱਲ ਰਹੇ ਹਾਂ।
ਤੇ ਹੁਣ ਤੁਸੀਂ ਇੱਥੇ ਦਿਹਾੜੀ ਕਰ ਰਹੇ ਹੋ ਬਾਈ।
ਹਾਂਜੀ ਬਾਈ, ਦਿਹਾੜੀ ਕਰ ਰਹੇ।
ਤੁਸੀਂ ਜਦੋਂ ਕਬੱਡੀ ਸਟਾਰਟ ਕਰੀ ਸੀ ਉਦੋਂ ਕਿੰਨਾ ਕੁ ਤਕੜਾ ਤੁਸੀਂ ਖੇਡੇ ਜਾਂ ਕਿੱਥੇ ਕਿੱਥੇ ਖੇਡੇ?
ਹਾਂਜੀ ਬਾਈ, ਕਬੱਡੀ ਫਿਰ 25 ਕਿਲੋ ਤੋਂ ਤਿਆਰ ਕਰੀ ਤੀ ਜੀ ਮੈਂ।
ਹੂੰ।
25 ਕਿਲੋ ਤੋਂ ਖੇਡ ਕੇ ਉਦੋਂ ਬਾਅਦ 37 ਕਿਲੋ ਦੇ ਵਿੱਚ ਪਹਿਲੀ ਦੂਜੀ ਵਾਰੀ ਗਏ, ਜਦੋਂ 37 ਕਿਲੋ ਤੋਂ ਫਸਟ ਟੀਮ ਲੈ ਕੇ ਆਏ।
ਹੂੰ। ਹੂੰ।
37 ਤੋਂ ਬਾਅਦ ਚੱਲੇਗਾ ਸੰਘਰਸ਼ ਵਧੀਆ, ਤਕੜੇ ਤਕੜੇ ਮੈਚ ਖੇਡੇ।
ਹੂੰ।
ਜ਼ਿੰਦਗੀ ਤੋਂ ਲੈ ਜਦੋਂ ਖੇਡਣ ਲੱਗੇ ਉਦੋਂ ਤੋਂ ਜਿੱਤਦੇ ਆਈ ਗਏ, ਕੀ ਇੱਕ ਨਦੀ ਮੈਚ ਹਾਰਦੇ ਤੇਗੇ, ਮੈਚ ਹੀ ਨਹੀਂ ਹਾਰੇ ਹੈਗੇ।
ਹੂੰ। ਅੱਛਾ, ਮੈਚ ਹੀ ਨਹੀਂ ਹਾਰੇ ਤੁਸੀਂ ਕਦੇ? ਐਡੀ ਤਕੜੀ ਗੇਮ ਸੀ।
ਤਕੜੀ ਗੇਮ ਸੀ।
ਹੂੰ।
ਤੇ ਜੇ ਦੇਖ ਲੈ ਵੀ ਆਹ ਵਜਣਾ ਗਾ, ਜਿਹੜਾ ਕੋਈ ਪੋਸਟਰ ਲਾ ਰਿਹਾ ਹੁੰਦਾ ਸੀ ਹੈਗਾ, ਉਦੋਂ ਪੋਸਟਰ ਲਾਉਂਦੇ ਨੂੰ ਕਹਿ ਜਾਂਦਾ ਵੀ ਹਾਂ ਸਾਡਾ ਫਲਾਣਾ 47 ਕਿਲੋ ਮੈਚ ਆ, ਸਾਡਾ ਫਸਟ ਹੈਗਾ।
ਹੂੰ। ਹੂੰ। ਅੱਛਾ, ਐਡਾ ਕੌਨਫੀਡੈਂਸ ਸੀਗਾ।
ਹਾਂ, ਉਹ ਤੋਂ ਕੰਪੀਟੈਂਸ ਸੀ ਹੈਗਾ। ਉਹ ਤੋਂ ਫਸਟ ਜਦੋਂ ਉਹਨੂੰ ਇਨਾਮ ਲੈ ਕੇ ਆਉਂਦਾ, ਉਹਨੂੰ ਕਹਿੰਦੇ ਵੀ ਤੈਨੂੰ ਕਹੇ ਵੀ ਫਸਟ ਆ ਗਿਆ, ਬਕਾਇਦਾ ਤੌਰ ਤੇ 150 ਰੁਪਇਆ ਸਾਨੂੰ ਉਹ ਇਨਾਮ ਦਿੰਦਾ।
ਅੱਛਾ। ਹੂੰ। ਅੱਛਾ, ਮਤਲਬ ਕਹਿ ਕੇ ਜਿੱਤਣ ਵਾਲੇ ਬੰਦੇ ਸੀ ਤੁਸੀਂ।
ਹਾਂ ਹਾਂਜੀ ਹਾਂ ਜੀ, ਹਾਂ
ਅੱਛਾ, ਫਿਰ ਕੀ ਇਹੋ ਜਿਹਾ ਹੋਇਆ ਵੀ ਕਹਿ ਕੇ ਜਿੱਤਣ ਵਾਲਾ ਬੰਦਾ ਅੱਜ ਮੈਂ ਦੇਖਿਆ ਜਦੋਂ ਤੁਸੀਂ ਮੈਂ ਆਇਆ, ਤੁਸੀਂ ਤਾਂਸਲੇ ਚੱਕ ਰਹੇ ਸੀਗੇ।
ਹਾਂਜੀ ਬਾਈ।
ਕੀ ਕਾਰਨ ਹੋਇਆ ਵੀ Dhira ubhea ਜਿਹੜਾ ਦਿਹਾੜੀ ਕਰਨ ਲਈ ਮਜਬੂਰ ਹੋ ਗਿਆ?
ਕੁਛ ਤਾਂ ਬਾਈ ਘਰ ਦੀਆਂ ਮਜਬੂਰੀਆਂ ਨੇਗੀਆਂ, ਕੁਛ ਤਾਂ ਖਾ ਸਿਹਤ ਨੂੰ ਖਾਣ ਖੁਰਾਕ ਨਹੀਂ ਮਿਲਦੀ ਹੈਗੀ ਜਿੰਨੀ ਆਪਾਂ ਨੂੰ ਚਾਹੀਦੀ ਹੈਗੀ।
ਹੂੰ
ਕਬੱਡੀ ਦਿਖਾਈ ਜੇ ਖਾਵਾਂਗੇ ਤਾਂ ਕਮਾਵਾਂਗੇ।
ਹੂੰ
ਵੀ ਘਰ ਦੇ ਹਾਲਾਤ ਮਾੜੇ ਤੇ ਹੋਣ ਕਰਕੇ ਤਾਂ ਦਿਹਾੜੀ ਕਰਨ ਲਈ ਮਜਬੂਰ ਹੋ ਗਏ।
ਅੱਛਾ, ਠੀਕ ਹੈ।
ਹਾਂਜੀ ਬਾਈ।
ਫਿਰ ਉਸ ਤੋਂ ਬਾਅਦ ਤੁਸੀਂ ਨਹੀਂ ਸੋਚਿਆ ਵੀ ਮੈਂ ਦੁਬਾਰਾ ਕਬੱਡੀ 'ਚ ਜਾਵਾਂ?
ਸੋਚਦੇ ਤਾਂ ਬਥੇਰਾ ਜੀ, ਫਿਰ ਘਰ ਨਹੀਂ ਸਾਥ ਦਿੰਦਾ ਹੈਗਾ ਜੇ ਕੋਈ।
ਜੇ ਉਹ ਸਾਥ ਦਿੰਦਾ ਹੁੰਦਾ ਸ਼ਾਇਦ ਉਹਦੀ ਖੇਡ ਲੈਂਦੇ।
ਹਾਂ ਜੀ, ਬਾਹਰ ਹੀ ਖੇਡਦੇ। ਹੁਣ ਜਿਵੇਂ ਬਿੱਟੂ ਨਾਲ ਖੇਡਿਆ ਹੋਇਆ, ਲੱਗਦਾ ਬਿੱਟੂ ਕਿੱਥੇ ਤੱਕ ਪਹੁੰਚ ਗਿਆ ਸੀ ਹੈਗਾ।
ਹੂੰ ਹੂੰ
ਕੋਈ ਜੇ ਮੇਰੀ ਬਾਂਹ ਫੜਨ ਵਾਲਾ ਹੁੰਦਾ, ਲਵੇ ਲਾਉਣ ਵਾਲਾ ਹੁੰਦਾ, ਮੈਨੂੰ ਤਾਂ ਹਾਂ ਭੇਜ ਦਿੰਦਾ।
ਹੂੰ ਅੱਛਾ, ਬਿੱਟੂ ਨਾਲ ਤੁਸੀਂ ਬਿੱਟੂ ਦਾ ਜ਼ਿਕਰ ਬਹੁਤ ਕਰ ਰਹੇ ਹੋ, ਤੁਸੀਂ ਮੈਨੂੰ ਦੱਸਿਆ ਵੀ 40-40 ਕੌਡੀਆਂ ਮੈਂ ਬਿੱਟੂ ਦੁਗਾਲ ਤੇ ਪਾਉਂਦਾ ਰਿਹਾ, ਇਹ ਸੱਚ ਆ ਗੱਲ?
ਪਾਉਂਦਾ ਰਿਹਾ ਜੀ, ਸੱਚ ਆ ਜੀ ਬਾਈ ਜੀ।
40 ਕੌਡੀਆਂ।
ਉਦੋਂ ਟੀਮਾਂ ਘੱਟ ਹੁੰਦੀਆਂ, 12 ਕੁ ਟੀਮਾਂ ਹੁੰਦੀਆਂ ਤੀਆਂ, ਸਾਰਾ ਸਾਰਾ ਦਿਨ ਕਮੇਟੀਆਂ ਖੜਾਈ ਜਾਂਦੀ ਵੀ ਸਾਡੇ ਦਰਸ਼ਕ ਬੈਠੇ ਨੇਗੇ, ਵੀ ਇਹ ਯਾਰ ਮੈਚ ਦੇਖਣਗੇ, ਖੇਡੋ।
ਹੂੰ ਹੂੰ ਹੂੰ
ਜੇ ਬਾਨ ਮੈਚ ਬਾਨਾ ਵੀ ਹੋ ਜਾਂਦਾ ਤਾਂ ਵੀ ਕੌਡੀਆਂ ਪਵਾਈ ਜਾਂਦੀ ਵੀ ਯਾਰ ਦਰਸ਼ਕ ਭੱਜਣੇ ਕਿਧਰੇ।
ਹੂੰ ਅੱਛਾ, ਤੁਸੀਂ ਪਾ ਦਿੰਦੇ ਸੀ।
ਹਾਂ, 40-40 ਕੌਡੀਆਂ ਮੈਂ ਪਤਾ ਸੀ।
ਤੇ ਬਿੱਟੂ ਦਾ ਵੀ ਅੱਜ ਉਸ ਟਾਈਮ 'ਚ ਵੀ ਤੇ ਅੱਜ ਵੀ ਪੂਰਾ ਨਾਮ ਆ, ਫਿਰ ਬਿੱਟੂ ਤੋਂ ਵੀ ਤੁਹਾਡੇ ਜੱਫੇ ਨਹੀਂ ਲਾ ਸਕਦਾ ਸੀ?
ਬਿੱਟੂ ਦਾ ਅਸਲ ਵਿੱਚ ਬਿੱਟੂ ਤਾਂ ਮੈਂ ਭੱਜੀ ਜਾਂਦਾ ਸੀ ਹੈਗਾ।
ਹੂੰ
ਬਿੱਟੂ ਨਾਲ ਸਰੋਵਰ ਖੇਡਦਾ ਸੀ, ਕੁੱਕੂ ਹੋਰੀ ਤੇਗੇ।
ਹੂੰ
ਬਿੱਟੂ ਮੈਥੋਂ ਟੌਪਰ ਸੀ ਪਹਿਲਾਂ, ਸ਼ੁਰੂ ਤੋਂ ਟੌਪਰ ਸੀ ਹੈਗਾ।
ਹੂੰ
ਮੈਂ 35 ਕਿਲੋ ਖੇਡਣ ਲੱਗਾ ਸੀ, ਬਿੱਟੂ ਦਾ ਸਾਡੇ ਏਰੀਏ 'ਚ ਨਿਆਮ ਸੀ ਪੂਰਾ।
ਹੂੰ
ਬਿੱਟੂ ਬਿੱਟੂ ਬੱਚੀ ਬੱਚੀ ਕਹਿੰਦੇ ਤੇ ਉਦੋਂ ਤਾਂ।
ਹੂੰ
ਚਲੋ ਜਦੋਂ ਮੈਂ ਖੇਡਣ ਲੱਗਾ, ਮੇਰੇ ਕੋਲ ਤਜਰਬਾ ਵੱਧ ਗਿਆ।
ਹੂੰ
ਮੈਂ ਬਿੱਟੂ ਨਾਲ ਮੇਰੇ 7-8 ਮੈਚ ਲੱਗੇ, ਬਿੱਟੂ ਤੋਂ ਮੈਂ ਲਾ ਵੀ ਕੀ ਆ ਇੱਕ ਨਾ ਜੱਫਾ ਮਹਾ ਖਾਂਦਾ ਸੀ ਉਹ ਟਾਈਮ 'ਚ।
ਅੱਛਾ, ਉਹ ਟਾਈਮ 'ਚ।
ਹਾਂ ਹਾਂ, 1998 ਦੇ ਵਿੱਚ ਮੈਂ ਖਡਿਆਲ ਬਿੱਟੂ ਦੁਗਾਲ ਹਰਾਇਆ। ਹਾਂ, ਮਾਹੀ ਨੂੰ ਪਤਾ, ਮਾਹੀ ਹੁਣ ਮੇਰੇ ਬਾਰੇ ਜਿਹੜੇ ਮੈਚਾਂ ਤੇ ਬੋਲਦਾ ਗਾ, ਕਲਿੱਪਾਂ ਕੱਢਦੇ ਅਸੀਂ।
ਅੱਛਾ, ਤੁਸੀਂ ਹੂੰ ਹੂੰ
ਮਾਹੀ ਨੂੰ ਮੇਰੇ ਬਾਰੇ ਸਾਰਾ ਪਤਾ, ਉਹ ਦੱਸ ਦਿੰਦਾ ਗਾ।
ਅੱਛਾ।
ਜਦੋਂ ਕਿਤੇ ਮੈਂ ਜਾ ਕੇ ਦੱਸ ਖੜ ਜਾਣਾ ਗਾ, ਉਹਦੀ ਨਿਗਾਹ ਪੈ ਜਾਂਦੀ ਹੈ, ਉੱਥੇ ਆ ਚੀਜ਼ ਬੋਲਦਾ ਵੀ ਉੱਭੇ ਵਾਲਾ ਵੀਰ ਆ ਗਿਆ ਜਿਹੜਾ ਬਿੱਟੂ ਦੁਗਾਲ ਨੂੰ ਹਰਾਉਂਦਾ ਹੁੰਦਾ ਸੀ, ਵੇਖ ਲਾ।
ਹੂੰ ਹੂੰ ਅੱਛਾ, ਫਿਰ ਹੁਣ ਦੁੱਖ ਨਹੀਂ ਲੱਗਦਾ ਵੀ ਅਸੀਂ ਯਾਰ ਵੀ ਬਿੱਟੂ ਬਾਈ ਕਿੱਥੇ ਪਹੁੰਚ ਗਿਆ ਸੀਗਾ ਤੇ ਅਸੀਂ ਪਿੱਛੇ ਰਹਿ ਗਏ?
ਹਾਂਜੀ। ਲੱਗਦਾ ਬਾਈ ਜਦੋਂ ਮੈਂ ਲੱਗਦਾ ਹੁਣ ਫਿਰ ਕੀ ਕਰੀਏ, ਘਰ ਦੀਆਂ ਮਜਬੂਰੀਆਂ ਨੇਗੀਆਂ।
ਅੱਛਾ, ਉਦੋਂ ਤੁਸੀਂ ਕਿਸੇ ਪ੍ਰਮੋਟਰ ਤੱਕ ਨਹੀਂ ਅਪਰੋਚ ਕਰੀ?
ਉਦੋਂ ਆਪਣੇ ਏਰੀਏ 'ਚ ਪ੍ਰਮੋਟਰ ਹੈ ਨਹੀਂ ਤੇ ਕੋਈ, ਆਪਣੇ ਏਰੀਏ 'ਚ ਕੋਈ ਪਲੇਅਰ ਨੂੰ ਲਵੇ ਨਹੀਂ ਲਾਉਂਦਾ ਸੀ ਕੋਈ।
ਹੂੰ ਹੂੰ
ਜੇ ਕੋਈ ਪਲੇਅਰ ਨੂੰ ਲਵੇ ਲਾਉਣ ਵਾਲਾ ਹੁੰਦਾ, ਸ਼ਾਇਦ ਮੈਂ ਵੀ ਸੰਭਲ ਜਾਂਦਾ।
ਅੱਛਾ, ਕਿਤੇ ਅੱਜ ਹੋਰ ਹੁੰਦਾ।
ਹਾਂ, ਹੋਰ ਹੁੰਦਾ ਅੱਜ।
ਸੁਪਨਾ ਸੀ ਵੀ ਬਾਹਰੇ ਖੇਡਾਂਗੇ?
ਹਾਂ ਜੀ ਬਾਈ, ਸੁਪਨਾ ਸੀ ਜਦੋਂ ਐਡੇ ਤਕੜੇ ਪਲੇਅਰ ਨਾਲ ਖੇਡ ਕੇ ਅੱਜ ਦਿਹਾੜੀ ਕਰਨ ਲਈ ਮਜਬੂਰ ਹੋ ਜੇ ਬੰਦਾ, ਤੇ ਉਹਦੇ ਦਿਲ ਤੇ ਕੀ ਬੀਤਦੀ ਹੈ।
ਹੂੰ ਹੂੰ ਤੁਸੀਂ ਯਾਦ ਕਰਦੇ ਹੋ ਉਸ ਟਾਈਮ ਨੂੰ?
ਯਾਦ ਕਰ ਦਿਆਂਗੇ, ਜਦੋਂ ਮੈਚ ਦੇਖਦੇ ਹਾਂ ਅੱਖਾਂ 'ਚੋਂ ਪਾਣੀ ਨਿਕਲ ਆਉਂਦਾ।
ਅੱਛਾ, ਐ ਹੁੰਦਾ ਵੀ ਯਾਰ ਮੈਂ ਵੀ ਅੱਜ ਕਿਤੇ ਸ਼ਾਇਦ ਗਰਾਊਂਡਾਂ 'ਚ ਹੁੰਦਾ।
ਹਾਂਜੀ ਹਾਂਜੀ, ਮਾਂ ਬਾਪ ਦੇ ਸੁਪਨੇ ਲੰਘ ਗਏ।
ਹੂੰ
ਜਦੋਂ ਆਪਦਾ ਬੱਚਾ ਜ਼ਰੂਰ ਨੇ ਜਿੱਤ ਕੇ ਆਉਂਦਾ ਸੀ ਹੈਗਾ, ਟਰਾਫੀਆਂ ਲੈ ਕੇ ਆਉਂਦਾ ਸੀ, ਅੱਜ ਦਿਹਾੜੀ ਕਰਨ ਲਈ ਮਜਬੂਰ ਹੋ ਰਿਹਾ ਤੇ ਮਾਂ ਬਾਪ ਵੀ ਸੋਚਦਾ ਵੀ ਦੇਖ ਕਿੱਥੇ ਉਹ ਪਲੇਅਰ ਆ ਗਿਆ, ਕਿੱਥੇ ਆਪਣਾ ਬੱਚਾ।
ਹੂੰ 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 ਸਭ ਤੋਂ ਵੱਡੀ ਦਿਲ ਤੇ ਸੱਟ ਤਾਂ ਆਪਦੇ ਵੱਜਦੀ ਆ ਵੀ ਸੁਪਨੇ ਕੀ ਲਏ ਸੀ ਯਾਰ, ਇਹ ਤਾਂ ਕਦੇ ਸੋਚੀ ਨਹੀਂ ਹੋਣਾ।
ਹਾਂਜੀ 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 ਹਾਂ। ਨਾ ਬਾਈ।
ਸੋਚਿਆ ਸੀ ਕਦੇ ਵੀ ਦਿਹਾੜੀਆਂ ਕਰਾਂਗੇ?
ਨਾ ਬਾਈ, ਜਦੋਂ ਖੇਡਦੇ ਹੁੰਦੇ ਐ ਹੁੰਦਾ ਸੀ ਵੀ ਆਪਾਂ ਬਹੁਤ ਉੱਚੇ ਲੈਵਲ ਤੇ ਜਾਵਾਂਗੇ। ਹੁਣ 40 ਕੌਡੀਆਂ ਪਾਉਣ ਵਾਲਾ ਬੰਦਾ ਅੱਜ ਦਿਹਾੜੀ ਕਰ ਰਿਹਾ ਹੈਗਾ।
ਹੂੰ ਹੂੰ ਨਹੀਂ ਪੈਂਦੀਆਂ ਬਾਈ, ਅੱਜ ਦੇ ਟਾਈਮ 'ਚ ਵੀ ਨਹੀਂ ਪੈਂਦੀਆਂ।
ਹੁਣ 40 ਕੌਡੀਆਂ ਚਾਰ ਬੰਦੇ ਤੋਂ ਮਸਾਂ ਪੈਂਦੀਆਂ ਹੈਗੀਆਂ। ਉਹ ਟਾਈਮ ਸਾਨੂੰ ਲਾਲਾ ਮਾਤ ਕੇ ਦਿਆ ਕਰਦੇ ਵੀ ਹਾਂ, ਜੇ ਉੱਭੇ ਦੀ ਟੀਮ ਆ ਗਈ, ਆਪਾਂ ਇਹਨਾਂ ਨੂੰ ਮੈਂ ਟਾਈਮ ਵੱਧ ਦੇ ਕੇ ਖੜਿਆ, ਉਹ ਪਲੇਅਰ ਕੌਡੀਆਂ ਪਾ ਦੂਗਾ।
ਹੂੰ ਅੱਛਾ।
ਜਿੰਨਾ ਮੈਨੂੰ ਟਾਈਮ ਵੱਧ ਪਲੇਅਰ ਮੈਨੂੰ ਟਾਈਮ ਵੱਧ ਮਿਲਦਾ ਸੀ ਕੌਡੀਆਂ ਮਾਰਨ ਦਾ, ਮੈਂ ਕਰੰਟ ਵੱਧ ਕੱਢਦਾ ਸੀ।
ਹੂੰ ਅੱਛਾ।
ਜੇ ਕਿਤੇ 7-8 ਮੈਚਾਂ ਦੇ ਕੌਡੀ ਹੁੰਦੀ, ਅਸੀਂ ਕਈ ਵਾਰ ਮੈਚ ਹਾਰਿਆ।
ਹੂੰ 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 ਅੱਛਾ, ਪਾਵਰ ਸੀ ਪੂਰੀ ਜਾਨ 'ਚ।
ਜਿਹਨੇ 40 ਕੌਡੀਆਂ ਹੁੰਦੀਆਂ, ਜੇ ਮੈਨੂੰ ਇੱਕ ਦੋ ਜੱਫੇ ਵੱਧ ਵੀ ਪੈ ਜਾਂਦੇ, ਮੈਂ ਫੇਰ ਵੀ ਕੌਡੀਆਂ ਮੁੜਦਾ ਸੀ। ਹਾਂ, ਹਾਂ, ਬਾਕੀ ਪਲੇਅਰ ਤੇ ਸਾਡੇ ਨਾਲ ਖੁੰਦਕ ਜਿਹੀ ਰੱਖਣ ਲੱਗ ਗਏ। ਪਲੇਅਰਾਂ ਨੇ ਤੀਜੀ ਕੌਡੀ ਕਰਾਤੀ ਵੀ ਸਿੰਗਲ ਕੌਡੀ ਤੇ ਇਹ ਜਿੱਤਦਾ ਹੈਗਾ, ਤੀਜੀ ਕੌਡੀ ਸਾਡੀ ਮੁੜਦੀ ਨਹੀਂ ਸੀਗੀ। ਉੱਥੇ ਅਸੀਂ ਇੱਕ ਦੋ ਮੈਚ ਹਾਰ ਲੱਗ ਗਏ। ਫਿਰ ਮੈਂ ਤੀਜਾ ਪਲੇਅਰ ਤਿਆਰ ਕਰਿਆ, ਤੀਜੀ ਕੌਡੀ ਵਾਲਾ। ਚਲੋ ਪਿੰਡ ਦੇ ਮੁੰਡਿਆਂ ਨੂੰ ਮੈਂ ਤਿਆਰ ਕਰ ਗਰਾਊਂਡ 'ਚ ਖੜਿਆਇਆ ਕਰਾਂ, ਤਿਆਰ ਕਰਿਆ ਕਰਾਂ। ਮੈਂ ਪਿੰਡ ਦੇ ਮੁੰਡੇ ਜਿਹੜੇ ਨਿਆਣੇ ਤੇ ਮੈਥੋਂ ਪਲੇਅਰ ਮੇਰੇ ਨਾਲ ਜੁੜੀ ਗਏ, ਉਹਨਾਂ ਤੋਂ ਮੈਂ ਉਰੇ ਪਿੰਡ 'ਚ ਜੱਫੇ ਖਾ ਕੇ ਵੀ ਤੁਸੀਂ ਜਦੋਂ ਮੈਨੂੰ ਫੜ ਸਕਦੇ ਹੋ ਯਾਰ, ਉਹਨੂੰ ਤੁਸੀਂ ਕਿਉਂ ਨਹੀਂ ਫੜ ਸਕਦੇ ਹੈਗੇ?
ਹੂੰ ਹੂੰ ਹੱਲਾਸ਼ੇਰੀ ਦਿੰਦੇ ਰਹੇ ਤੁਸੀਂ।
ਤਾਂ ਉਹਨਾਂ ਨੂੰ ਨਾਲ ਹੱਲਾਸ਼ੇਰੀ ਦਿੰਦੇ ਰਹੇ। ਤਾਂ ਉਹਨਾਂ ਨਾਲ ਵੀ ਉਹਨਾਂ ਨੂੰ ਜੱਫੇ ਲਵਾ ਕੇ ਉਦੋਂ ਟੀਮ ਤਿਆਰ ਕਰਕੇ ਫਿਰ ਅਸੀਂ ਬਾਹਰ ਹੀ ਖੇਡਦੇ ਰਹੇ। ਘਨੂੜਕੀ ਖੇਡੇ ਸੀ ਉਹ ਟਾਈਮ 'ਚ। ਘਨੂੜਕੀ ਮੈਂ 2003-4 ਦੇ ਵਿੱਚ ਖੇਡਿਆ ਸੀ ਹੈਗਾ। ਉਹ ਟਾਈਮ 'ਚ ਮੇਰੀ ਰੇਟ ਤੇ 25-2600 ਰੁਪਏ ਲੱਗ ਗਿਆ ਸੀ।
ਰੇਟ ਤੇ ਉਹ ਟਾਈਮ 'ਚ?
ਹਾਂ, ਉੱਥੇ ਉਹ ਪੈਸੇ ਐਂ ਲਾਉਂਦੇ ਨੇ ਵੀ 200 ਤਾਂ ਐਂ ਲਾਤਾ, 500 ਤਾਂ ਐਂ ਲਾਤਾ, ਐਂ ਲਾ ਕੇ ਐਂ ਲਾ ਕੇ। ਤੇ ਮੈਂ ਇਹਨੂੰ ਲਾ ਲਾ ਵੀ ਉਹ 2500 ਤੇ ਮੈਂ ਲਾ ਲਾ ਵੀ ਘੱਟੋ ਘੱਟ 12 ਕੌਡੀਆਂ ਦੇ ਜੱਫੇ ਨਹੀਂ ਖਾਧੇ।
ਅੱਛਾ ਯਾਰ, ਕਿੰਨੀਆਂ ਕੌਡੀਆਂ ਸੀ?
ਉੱਥੇ ਕੌਡੀਆਂ ਸੀ ਸਾਨੂੰ 22 ਕੌਡੀਆਂ ਸੀ।
ਅੱਛਾ।
ਹਾਂ, ਵੀ ਤਿੰਨ ਕੌਡੀਆਂ ਤੇ ਲਾਇਆ ਸੀ ਹੈਗਾ। ਵੀ ਜੱਫਾ ਮੈਂ ਕੋਈ ਵੀ ਨਹੀਂ ਖਾਧਾ ਸੀ ਹੈਗਾ।
ਪੂਰੀ ਆਪਦੇ ਟਾਈਮ 'ਚ ਤਕੜੀ ਕਬੱਡੀ ਖੇਡੀ ਆ। ਬਿੱਟੂ ਦੁਗਾਲ ਨਾਲ ਕਦੇ ਹੋਇਆ ਐਵੇਂ ਟੱਕਰਾ ਸਿੱਧਮ ਸਿੱਧਾ?
ਬਿੱਟੂ ਦੁਗਾਲ ਹੋਇਆ ਬਾਈ। ਬਿੱਟੂ ਤੈਨੂੰ ਐਵੇਂ ਕਹਾਂ, ਬਿੱਟੂ ਵੱਡਾ ਦਿਲ ਦਾ ਬਹੁਤ ਸਾਫ਼ ਬੰਦਾ ਸੀ ਹੈਗਾ। ਮੈਂ ਪਾਤੜੇ ਦੇ ਲੈਂਟਰ ਭੰਨਣ ਲੱਗ ਰਿਹਾ ਜੱਟਾਂ ਦਿਹਾੜੀ ਤੇ ਬਾਣੀਆਂ ਦੇ ਉੱਪਰ। ਬਿੱਟੂ ਵੀ ਚੋਂ ਲੰਘਿਆ ਜਾਵੇ। ਬਿੱਟੂ ਮੇਰੇ ਕੋਲ ਉੱਪਰ ਆ ਗਿਆ ਯਾਰ, ਕਹਿੰਦਾ ਵੀ ਤੇਰੇ ਹਾਲਾਤ ਯਾਰ। ਉਹਨੇ ਚੱਲ ਮੇਰਾ ਵੀ ਜੱਫਾ ਇਹ ਪਲੇਅਰ ਨੂੰ ਠਾਲ ਲਈਏ ਆਪਣੇ ਨਾਲ ਰਲ ਜੇ। ਚਲੋ ਮੇਰੇ ਕੋਲ ਰਾਮ ਸਲਾਮ ਕਰਕੇ ਮੈਨੂੰ ਹੱਥ ਹੁੱਥ ਮਿਲਾ ਕੇ ਮੇਰੇ ਕੋਲ ਗਿਆ। ਜਦੋਂ ਮੈਨੂੰ ਬਾਣੀਏ ਪੁੱਛਣ ਲੱਗ ਗਏ ਵੀ ਯਾਰ ਇਹ ਪਲੇਅਰ ਨੂੰ ਤੂੰ ਕਿਵੇਂ ਜਾਣਦਾ? ਮੈਂ ਕਿਹਾ ਤੁਸੀਂ ਮੇਰੇ 'ਚ ਕੀ ਦੇਖਿਆ? ਮੈਂ ਕਿਹਾ ਮੈਂ ਵੀ ਐਡਾ ਤਕੜਾ ਪਲੇਅਰ ਸੀ ਹੈਗਾ। ਕਹਿੰਦਾ ਯਾਰ ਕਮਾਲ ਦੀ ਗੱਲ ਹੈ, ਤੇਰੇ ਕੋਲ ਉਹ ਬੰਦਾ ਖੁਦ ਚੱਲ ਕੇ ਆਇਆ। ਜਿੱਥੇ ਬਿੱਟੂ ਮੈਨੂੰ ਪਤਲੇ ਸਾਈਕਲ ਤੇ ਦਿਹਾੜੀ ਕਰਨ ਜਾਂਦਾ ਸੀ, ਬਿੱਟੂ ਰੇਸ ਲਾਉਣ ਆਉਂਦਾ ਹੁੰਦਾ ਸੀ ਹੈਗਾ। ਮੈਨੂੰ ਮਿਲ ਜਾਂਦਾ, ਮੈਨੂੰ ਹੱਥ ਕੇ ਮਿਲਾਉਂਦਾ।
ਅੱਛਾ।
ਯਾਰ ਵੀਰੇ ਵੀਰੇ ਯਾਰ ਤੂੰ ਦੇਖ ਤੇਰੀ ਕਿਸਮਤ ਕਿੱਥੇ, ਮੇਰੀ ਕਿਸਮਤ ਕਿੱਥੇ।
ਅੱਛਾ।
ਹਾਂਜੀ।
ਯਾਦ ਕਰਦੇ ਹੋ ਉਹ ਟਾਈਮ ਨੂੰ?
ਹਾਂਜੀ ਹਾਂਜੀ। ਫਿਰ ਇੱਕ ਵਾਰੀ ਅਸੀਂ ਜਿੱਥੇ ਤੇਰੇ ਆਪਣੇ ਮੈਚ ਖੇਡਿਆ ਨਾ ਵੇਖ ਨਹੀਂ ਮੈਚ ਖੇਡਣ ਲੱਗ ਰਹੇ, ਬਿੱਟੂ ਮੈਚ ਖੇਡ ਕੇ ਆ ਗਿਆ। ਮੈਂ ਬਿੱਟੂ ਕੋਲ ਆਇਆ ਜਾ ਕੇ ਖੜ ਗਿਆ, ਬਿੱਟੂ ਹੋਰੀਂ ਮੈਟ ਵਿਛਾਈ ਬੈਠੇ। ਬਿੱਟੂ ਨੇ ਮੈਨੂੰ ਬੋਲ ਮਾਰਿਆ ਯਾਰ, ਕਹਿੰਦਾ ਵੀਰੇ ਉਰੇ ਆ ਜਾ, ਫਿਰ ਕੀ ਹੋ ਗਿਆ। ਇੰਨਾ ਨੇੜੇ ਕਰੀਬ ਤੀ, ਜਿੱਥੇ ਮਰਜ਼ੀ ਮਿਲ ਜਾ ਬਿੱਟੂ ਜੱਫੀ ਪਾ ਕੇ।
ਸਾਫ਼ ਦਿਲ ਦਾ ਬੰਦਾ ਸੀਗਾ। ਜੇ ਅੱਜ ਬਿੱਟੂ ਹੁੰਦਾ ਤੁਹਾਡੀ ਹੈਲਪ ਕਰਦਾ?
ਕਰਦਾ ਬਾਈ ਹੈਲਪ। ਹਾਂ, ਬਿੱਟੂ ਸੋਚਦਾ ਵੀ ਇਹ ਪਲੇਅਰ ਨੂੰ ਆਪਾਂ ਚੱਲ ਬੇਟਾਂ ਚੱਕ ਲਈਏ। ਆਲ ਓਪਨ ਚ ਨਹੀਂ, ਓਪਨ ਚ ਨਹੀਂ ਚੱਕਣਾ, ਬੇਟਾਂ ਚੱਕ ਲਈਏ। ਵੀ ਪਲੇਅਰ ਤਾਂ ਪਲੇਅਰ ਹੀ ਹੁੰਦਾ ਹੈਗਾ।
ਪਰ ਅੱਜ ਜੇ ਤੁਸੀਂ ਬਾਈ ਚਾਂਸ ਕੋਈ ਪ੍ਰਮੋਟਰ ਤੁਹਾਡੀ ਗੱਲ ਸੁਣਦਾ ਹੈ, ਜਾਂ ਆਪਣੇ ਕੋਈ ਪਲੇਅਰ ਬੰਦਾ ਕੋਈ ਤੁਹਾਡੀ ਸਪੋਰਟ ਕਰਦੀ ਹੈ, ਜਾਂ ਆਪਣੇ ਲੋਕ ਤੁਹਾਡੀ ਸਪੋਰਟ ਕਰਦੇ ਨੇ, ਤੁਸੀਂ ਖੇਡ ਲਓਗੇ ਕਬੱਡੀ?
ਹਾਂਜੀ ਬਾਈ, ਬਾਈ ਮੈਂ ਗਰਾਊਂਡ 'ਚ ਖੇਡ ਸਕਦਾ ਦੁਬਾਰਾ ਬਾਈ ਨਹੀਂ ਕਬੱਡੀ 'ਚ ਮੈਂ 70 75 'ਚ ਵੀ ਖੇਡ ਸਕਦਾ, 60 62 'ਚ ਵੀ ਖੇਡ ਸਕਦਾ। ਤਜਰਬਾ ਆਪਣੇ ਕੋਲੇ ਹੋਵੇ।
ਪੂਰਾ ਤਜਰਬਾ ਓਪਨ ਨਹੀਂ ਖੇਡ ਸਕਦੇ?
ਹੈਗਾ। ਓਪਨ ਨਹੀਂ ਖੇਡ ਸਕਦਾ। ਓਪਨ 'ਚ ਹੁਣ ਵੱਡੇ
ਵਜਨ ਨਹੀਂ ਆਉਂਦਾ। ਹਾਂ, ਵੱਡੇ ਮੱਲ ਹੋ ਗਏ,
ਵੱਡੇ ਹੁੰਦੇ ਨੇ ਵੀ ਬਗਲ ਭਰਨਾ ਨੇ, ਤੂੰ ਚਾਹੀ ਮੋਹ ਦੇ ਕਰ ਦੇਣ ਉਹਦੇ। ਬਾਕੀ ਬੇਟਾਂ 'ਚ ਕਬੱਡੀ ਖੇਡ ਸਕਦਾ ਜੇ ਕੋਈ ਮਦਦ ਕਰ ਦੇ ਤਾਂ।
ਠੀਕ ਹੈ।
ਹੁਣ ਤੂੰ ਐਂ ਮੰਨ ਲਾ ਵੀ ਦੁਬਾਰਾ ਜਦੋਂ 2005 'ਚ ਮੈਂ ਇਕੱਲਾ ਰਹਿ ਗਿਆ ਮੇਰੇ ਪਿੰਡ ਦਾ, ਸਾਰੇ ਪਲੇਅਰ ਹਟ ਹੁਟ ਗਏ ਜਿਹੜੇ ਉਹਨੂੰ ਮੈਂ ਤਿਆਰ ਕਰੀ ਆ। ਫਿਰ ਮੈਨੂੰ ਛੋਟੀ ਲੇਲ ਦੇ ਮੁੰਡੇ ਲੈ ਗਏ।
ਉਹਨਾਂ 'ਚ ਮੈਂ ਖੇਡਿਆ ਲਾ ਲਾ ਜਿਹਦੀ ਪਹਿਲਾਂ ਵੈਸੇ ਹੀ ਖੋਖਰ ਖੇਡਿਆ 47 ਕਿਲੋ ਦਾ, ਉੱਥੇ ਮੈਂ ਉਹਨਾਂ ਦੀ ਟੀਮ ਫਸਟ ਕੱਢਤੀ। ਸਾਰੀਆਂ ਕੌਡੀਆਂ ਮਾਰਿਆ ਕਰਨਾ, 38 ਦੇ 38 ਨੰਬਰ, 22 ਦੇ 22 ਨੰਬਰ ਲੈ ਕੇ ਉਹਨਾਂ ਦੀ ਮੈਂ ਟੀਮ ਜਿੱਤਿਆ ਸੀ। ਉਹਨਾਂ ਨਾਲ ਮੇਰੀ ਇੰਨੀ ਰਚਤ ਹੋ ਗਈ, ਉਦੋਂ ਬਾਅਦ ਕਹਿੰਦੇ 52 ਭਰਦੇ ਆ।
ਅੱਛਾ।
ਮੇਰਾ 47 ਕਿਲੋ ਵਜਨ, 52 ਵੀ ਕੌਡੀਆਂ ਮੈਂ ਮਾਰੀਆਂ। 52 ਅਸੀਂ ਹਾਰੇ ਸੈਮੀ ਫਾਈਨਲ ਮੈਚ ਖੋਖਰ ਨੂੰ। ਖੋਖਰ ਦੀ ਟੀਮ ਵਧੀਆ ਬਣਦੀ ਕਾਕੇ ਉਹਨਾਂ ਦੀ, ਦੋ ਭਾਈ ਤੇ। ਚਲੋ ਪਿੰਡ ਚ ਹੁਣ ਤੁਹਾਨੂੰ ਪਤਾ ਪ੍ਰੈਸ਼ਰ ਪੈ ਜਾਂਦਾ ਗਾ, ਬਾਕੀ ਜ਼ੋਰ ਵੀ ਹੋ ਗਿਆ ਉਹਨਾਂ ਨਾਲ, ਚਾਰ ਮੈਚ ਤਾਂ 47 ਦੇ ਲੱਗ ਗਏ, ਚਾਰ ਤਿੰਨ 52 ਦੇ ਲੱਗ ਗਏ।
ਹੋ ਗਏ।
ਕਿੰਨਾ ਕੁ ਦਮ ਹੁੰਦਾ ਲਾ 40
ਫਿਰ ਜਿਹੜੇ ਜਿਹੜੇ ਪਲੇਅਰਾਂ ਵਾਸਤੇ ਤੁਸੀਂ ਉਸ ਟਾਈਮ ਖੇਡਦੇ ਰਹੇ ਜਾਂ ਟੀਮਾਂ ਬਾਰੇ ਨਾਲ ਖੇਡਦੇ ਰਹੇ, ਟੀਮਾਂ ਵਾਸਤੇ ਖੇਡਦੇ ਰਹੇ, ਜਿੱਤਦੇ ਰਹੇ, ਉਹ ਬੰਦੇ ਨਹੀਂ ਤੁਹਾਡੇ ਲਵੇ ਕਦੇ ਪਹੁੰਚੇ ਹੈਗੇ?
ਹਾਂਜੀ, ਬਾਈ ਇਹ ਗੇਮ ਇਹੀ ਜੀ ਆ, ਬਸ ਚੱਲਦੀ ਤਾਂ ਨੌ ਗੱਡੀ ਹੈ, ਜਿੰਨਾ ਚਿਰ ਪਲੇਅਰ ਨੰਬਰ ਲੈਂਦਾ ਗਾ ਓਨਾ ਚਿਰ ਪਲੇਅਰ ਨੂੰ ਫੋਨ ਕਰਦੇ ਨੇ, ਉਦੋਂ ਬਾਅਦ ਕੋਈ ਫੋਨ ਨਹੀਂ ਕਰਦਾ ਹੈਗਾ।
ਅੱਛਾ।
ਹਾਂ।
ਕਬੱਡੀ
ਜਦੋਂ ਮੈਂ 47 52 ਖੇਡਦਾ ਸੀ 2003 ਚ 4 ਚ, ਮੇਰੇ ਘਰੇ ਲਾ ਲਾ ਵੀ ਗੱਡੀਆਂ ਰਾਤ ਨੂੰ 9 10 ਵਜੇ ਤੱਕ ਆ ਜਾਂਦੀ ਵੀ ਤੜਕੇ ਮੈਚ ਖੇਡਣਾ ਗਾ।
ਅੱਛਾ।
ਹਾਂ।
ਹੁਣ ਨਹੀਂ ਗੱਡੀਆਂ ਆਉਂਦੀਆਂ?
ਹੁਣ ਕਿਸੇ ਨੇ ਫੋਨ ਨਹੀਂ ਕਰਦਾ ਕੋਈ ਬੰਦਾ। ਕੁਛ ਬੰਦੇ ਬਾਹਰ ਵੀ ਜਾ ਰਹੇ ਨੇ, ਚਲੋ ਕੁਛ ਤਕੜੇ ਵੀ ਹੋ ਗਏ, ਪਲੇਅਰ ਵੀ ਹੋ ਗਏ ਸੀਨੀਅਰ। ਜਿਹੜੇ ਮੇਰੇ ਜਦੋਂ ਮੈਂ ਕਿਤੇ ਟੀਮ ਖੇਡਣ ਵਗ ਜਾਂਦੀ, ਮੈਨੂੰ ਦੇਖ ਲੈਂਦੇ, ਟੀਮ ਨਹੀਂ ਭਰਦੇ ਤੇਗੇ।
ਅੱਛਾ, ਇੰਨਾ ਖੌਫ ਸੀ?
ਇੰਨਾ ਖੌਫ ਸੀ ਹੈਗਾ। ਅਗਲਾ ਕਹਿੰਦੀ ਵੀ ਹਾਂ Dhiraa ubheaa ਵਾਲਾ ਆ ਗਿਆ।
Dhiraa ubheaa ਵਾਲੇ ਦਾ। ਅੱਛਾ ਯਾਰ।
ਹਾਂਜੀ ਬਾਈ। ਹੋਰਾਂ ਕੋਲ
ਤੁਹਾਡੀ ਟੱਕਰ ਦਾ ਉਦੋਂ ਉਹ ਟਾਈਮ 'ਚ ਤੁਹਾਡੀ ਟੱਕਰ ਦਾ ਤੁਹਾਨੂੰ ਕੀ ਲੱਗਦਾ ਸੀ ਪਲੇਅਰ?
ਸਾਡੀ ਟੱਕਰ ਦਾ ਪਲੇਅਰ ਇੱਕ ਤਾਂ
ਵੀ ਤੁਹਾਨੂੰ ਐ ਲੱਗਦਾ ਸੀ ਯਾਰ ਵੀ ਇਹ ਤੇ ਥੋੜਾ ਜਿਹਾ ਮੈਨੂੰ ਸੰਭਲ ਕੇ ਕੌਡੀ ਪਾਉਣੀ ਪਊਗੀ?
ਉਦੋਂ ਤਾਂ ਬਾਈ ਸਾਡੇ ਇੱਕ ਹਮਾਮਗੜ੍ਹ ਦਾ ਮੁੰਡਾ ਸੀ ਹੈਗਾ ਜੱਗੀ ਜੱਗੀ, ਥੋੜਾ ਜਿਹਾ ਉਹ ਬਰਾਬਰੀ ਕਰ ਲੈਂਦਾ ਸੀ ਹੈਗਾ, ਉਹ ਪਾਰ ਜਾਂਦੀ ਹੈ, ਇੱਕ ਦੋ ਜੱਫ ਪਾਰ ਜਾਂਦਾ ਸੀ ਹੈਗਾ। ਉਹ ਵੀ ਉਹ ਸਿੰਗਲ ਖੇਡਦਾ ਸੀ, ਉਹ ਖੇਡਦਾ ਕੀ ਸੀ, ਉਹ ਲਾ ਵੀ ਟਾਈਮ ਕਰਾ ਦਿੰਦੀ ਹਲ ਭੱਜ ਦੌੜ ਕੇ। ਹੁਣ ਜਿਹੜੀ ਚੈਨ ਤੇ ਖੜ ਕੇ ਕੌਡੀਆਂ ਮਾਰਦੇ ਤਾਂ ਕੌਡੀ ਮਾਰਨੀ ਬਹੁਤ ਸੌਖੀ ਹੈ। ਜਿਹੜਾ ਪਲੇਅਰ ਸਿੰਗਲ ਖੇਡਦਾ ਉਹ ਕਦੇ ਪਲੀ ਤੋਂ ਇੱਧਰ ਲੰਘ ਗਿਆ, ਕਦੇ ਇੱਧਰ ਲੰਘ ਗਿਆ, ਉਹ ਟਾਈਮ ਹੋ ਜਾਂਦਾ ਤੇ ਬਈ ਪ੍ਰੈਸ਼ਰ ਨਾਲ ਜੱਫਾ ਪੈ ਜਾਂਦਾ ਸੀ। ਉਹ ਕਦੇ ਆਮ ਜੱਫਾ ਨਹੀਂ ਖਾਧਾ ਸੀ ਕਿਸੇ।
ਪਹਿਲਾਂ ਸਿੰਗਲ ਵੀ ਬਹੁਤ ਹੁੰਦੀ ਸੀ ਹਨਾ, ਹੁਣ ਤਾਂ
ਹਾਂ, ਪਹਿਲਾਂ ਸਿੰਗਲੇ ਪਲੇਅਰ ਹੁੰਦੇ ਤੇ ਪਹਿਲਾਂ ਤਾਂ, ਹੁਣ ਤਾਂ ਅਗਲਾ ਤਿੰਨ ਬਾਹਰੋਂ ਕਰਕੇ ਨੇ, ਤਿੰਨ ਬਾਹਰੋਂ ਲੈਂਦਾ, ਇੱਕ ਪਿੰਡ ਦਾ ਪਲੇਅਰ ਹੋ ਜਾਂਦਾ ਹੈਗਾ, ਆਪਦਾ ਚੱਲੀ ਜਾਂਦਾ ਹੈਗਾ। ਫਿਰ ਜਦੋਂ ਮੈਂ ਲੇਲਾ 'ਚ ਗਿਆ ਲਾ ਲੇਲਾ 'ਚ ਮੈਂ ਲਗਾਤਾਰ 2008 'ਚ ਅਸੀਂ ਪਾਲੀ ਹਰਾਇਆ ਫਤਿਹਗੜ੍ਹ ਸੰਨ ਵਾਲਾ ਬਾਸੀ ਅਰਕ, 52 ਕਿਲੋ ਦਾ ਮੈਚ ਸੀ ਇਹਦੇ ਨਾਲ ਸਾਰੀ ਟੀਮ ਤੇ ਉਹਦੀ।
ਅੱਛਾ। ਫਿਰ ਉਦੋਂ ਤਾਂ ਚਲੋ ਖੁਰਾਕ ਹੋ ਜਾਂਦੀ ਸੀ ਉਦੋਂ ਵੀ ਪੂਰੀ ਹੋ ਜਾਂਦੀ ਸੀ ਖੇਡ ਕੇ, ਵੀ ਉਹ ਤੋਂ ਬਾਅਦ ਖੁਰਾਕ ਦਾ ਹੋਇਆ ਨਹੀਂ ਕੋਈ ਸੀਨ?
ਹਾਂਜੀ ਬਾਈ।
ਤੁਸੀਂ ਛੱਡੀ ਕਿਵੇਂ ਕਬੱਡੀ?
ਜਦੋਂ ਮੈਂ ਛੱਡੀ ਦਾ ਕਾਰਨ ਤਾਂ ਇਹ ਹੋ ਗਿਆ ਬਾਈ, ਜਦੋਂ ਮੈਂ ਦੇਖਣ ਲੱਗ ਗਿਆ ਵੀ ਚੱਲ ਵੀ ਹੁਣ ਮੁੰਡੇ ਮੇਰੇ ਨਾਲ ਮੁੰਡੇ ਸੀਨੀਅਰ ਹੋ ਗਏ, ਪਲੇਅਰ ਤਕੜੇ ਹੋ ਗਏ ਜਿਹੜੇ ਹੈਗੇ ਤੇਗੇ, ਆਪਦੀ ਖੁਰਾਕ ਖਾਧੀ ਨਹੀਂ ਗਈ ਹੈਗੀ, ਸਰੀਰ ਘਟਣ ਲੱਗ ਗਿਆ।
ਮੈਂ ਬੇਸਿਕਲੀ ਇਹ ਪੁੱਛਣਾ ਚਾਹੁੰਦਾ।
ਤੇ ਫਿਰ ਸੋਚਿਆ ਵੀ ਆਪਾਂ ਦਿਹਾੜੀ ਜੋਤਾ ਕਰ ਲੈਣੇ, ਵੀ ਇਸ ਦੇ ਬੱਚੇ ਤਾਂ ਪਾਲਣੇ ਪੈਣਗੇ। ਵੀ ਹੁਣ ਆਪਾਂ ਜੇ ਕੋਈ ਵਿਆਹ ਹੋ ਗਿਆ, ਵਿਆਹ 2011।
ਵਿਆਹ ਹੋ ਗਿਆ ਉਹ ਤੋਂ ਬਾਅਦ? ਵਿਆਹ ਤੋਂ ਬਾਅਦ ਨਹੀਂ ਸੋਚਿਆ ਤੁਸੀਂ ਵੀ ਖੇਡੀਏ, ਖੇਡੀ ਜਾਵੇ ਕਬੱਡੀ?
ਵਿਆਹ ਤੋਂ ਬਾਅਦ ਬਾਈ ਕਬੀਲਦਾਰੀ ਭਾਰੀ ਹੋ ਜਾਂਦੀ, ਤੈਨੂੰ ਪਤਾ ਫਿਰ ਘਰ ਦੇ ਹਾਲਾਤ ਇਹੋ ਜਿਹੇ ਹੁੰਦੇ ਨੇ ਕਿ ਜਦੋਂ ਕੋਈ ਸਾਥ ਦੇਣ ਵਾਲਾ ਫਿਰ ਤਾਂ ਠੀਕ ਹੁੰਦਾ ਹੈਗਾ। ਬਾਕੀ ਫਿਰ ਬਾਈ ਕਬੱਡੀ ਤੈਨੂੰ ਪਤਾ ਫਿਰ ਜ਼ੋਰ ਨਾਲ ਖੇਡਣੀ ਪੈਂਦੀ ਹੈ।
ਉਦੋਂ ਜਦੋਂ ਨਾਮ ਨੂਮ ਜਿੱਤਦੇ ਸੀ ਫਿਰ ਉਹਨਾਂ ਨਾਲ
ਉਦੋਂ ਤਾਂ ਨਿਆਮ ਪੰਜਾਂ ਸਿੱਕਾ ਨਿਆਮ ਹੁੰਦਾ ਸੀ, ਸਾਰੇ ਪਲੇਅਰ 'ਚ ਵੰਡਣਾ ਪੈਂਦਾ ਸੀ।
ਕਿੰਨਾ ਕੁ ਹੁੰਦਾ ਸੀ?
ਉਦੋਂ 1500 ਰੁਪਇਆ ਨਿਆਮ ਹੁੰਦਾ ਸੀ, 3 ਦਿਨ ਖੇਡਣਾ ਪੈਂਦਾ ਸੀ।
ਇੱਕ ਟੂਰਨਾਮੈਂਟ 1500 ਨਾਮ ਬਸ।
ਇੱਕ ਟੂਰਨਾਮੈਂਟ ਤੇ ਕਈ ਦਿਨ ਤਾਂ, ਹਾਂ ਕਈ ਦਿਨ ਤਾਂ ਲਾ ਲਾ ਅਸੀਂ ਵੀ ਨਿਆਮ ਵੀ ਤੀਸਰੇ ਦਿਨ ਲੈਣ ਜਾਂਦੇ ਸੀ ਸਾਈਕਲ ਤੇ। ਉਦੋਂ ਪਹਿਲਾਂ ਖੇਡ ਕੇ ਆਉਂਦੇ, ਦੂਏ ਦਿਨ ਆ ਜਾਂਦੇ ਮੈਚ ਖੇਡ ਕੇ, ਕਮੇਟੀਆਂ ਕਹਿੰਦੀਆਂ ਵੀ ਸਾਡਾ ਉਹ MLA ਆਊਗਾ ਵੀ ਉਦੋਂ ਨਿਆਮ ਦੇਵਾਂਗੇ।
ਅੱਛਾ, ਪਹਿਲਾਂ ਖੇਡ ਕੇ ਆਉਂਦੇ ਫਿਰ ਨਾਮ ਲੈਣ ਜਾਂਦੇ।
ਫਿਰ ਦੂਏ ਤੀਏ ਦਿਨ ਸਾਈਕਲ ਤੇ ਜਾਂਦੇ ਖੇਡ, ਜਿਵੇਂ ਗਜੜਿਆਣੀ ਹੋ ਗਿਆ, ਸਾਡੇ ਸਾਇਲਾ ਪਿੰਡ ਹੋ ਗਿਆ, ਸਾਇਲੀ ਹੋ ਗਿਆ, ਜਿੱਥੇ ਕਿਤੇ ਜਿੱਤਦੇ।
ਅੱਛਾ।
ਫਿਰ ਉਹੀ ਵਾਲਾ 1500 ਦੇ ਵਿੱਚੋਂ 5 ਜਣੇ ਹੁੰਦੇ ਤੇ 300-300 ਰੁਪਏ ਮਸਾਂ ਆਉਂਦਾ ਸੀ ਤਿੰਨ।
3 ਦਿਨਾਂ ਬਾਅਦ 100-100 ਰੁਪਏ ਦਿਹਾੜੀ ਹੋ ਗਈ।
ਹਾਂ,
ਉਹ 'ਚ ਤਾਂ ਨਹੀਂ ਫਿਰ ਖਰਚਾ ਚੱਲਦਾ ਹੋਣਾ।
ਫਿਰ ਦੇਖ ਲਓ ਵੀ ਬੰਦਾ ਪਲੇਅਰ ਕਿੱਥੋਂ ਤਿਆਰ ਹੋਊਗਾ।
ਉਸ ਤੋਂ ਬਾਅਦ ਵਿਆਹ ਵਾਲੀ ਜ਼ਿੰਦਗੀ ਤਾਂ ਨਹੀਂ ਚੱਲ ਸਕਦੀ ਫਿਰ।
ਹਾਂ ਜੀ, ਫਿਰ ਬੰਦਾ ਦਿਹਾੜੀ ਤੋਂ ਸੋਚੇ ਵੀ ਦਿਹਾੜੀ ਕਰ ਲੈਣਾ, ਚਾਰ 500-700 ਰੁਪਏ ਲੈ ਕੇ ਘਰੇ ਵੜਦੇ ਆਪਦੇ।
ਤੇ ਜੇ ਹੁਣ ਕੋਈ ਤੁਹਾਡੀ ਵੀਡੀਓ ਦੇਖ ਰਿਹਾ ਪ੍ਰਮੋਟਰ?
ਹਾਂਜੀ ਬਾਈ।
ਜਾਂ ਆਪਣੇ ਲੋਕ ਤੁਹਾਡੀ ਵੀਡੀਓ ਦੇਖ ਰਹੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਦਾ ਵੀ ਜੇ ਕੋਈ ਮੈਨੂੰ ਸਾਥ ਦੇ ਦੇ ਪਲੇਅਰ, ਮੈਂ ਦੁਬਾਰਾ ਗਰਾਊਂਡਾਂ 'ਚ ਵਗ ਜਾਂ। ਆਪਣੇ ਕੋਲ ਤਜਰਬਾ ਵੀ ਹੈ, ਸਰੀਰ ਪੱਖੋਂ ਵੀ ਠੀਕ ਹੈਗੇ, ਵੀ ਆਪਾਂ ਖੇਡ ਸਕਦੇ ਹਾਂ ਦੁਬਾਰਾ ਉਹਨਾਂ ਨਾਲ।
ਅੱਛਾ।
ਹਾਂਜੀ ਬਾਈ।
ਤੁਸੀਂ ਇਹ ਅਪੀਲ ਕਰਨਾ ਚਾਹੁੰਦੇ ਹੋ?
ਹਾਂਜੀ ਬਾਈ।
ਠੀਕ ਹੈ ਦੋਸਤੋ, ਤੁਸੀਂ ਦੇਖਿਆ ਸਾਰੀ ਕਹਾਣੀ, ਤੁਸੀਂ ਆਪ ਸੁਣੀ ਆ। ਬਾਈ Dhiraa ubheaa ਜਿਹੜਾ ਆਪਣੇ ਟਾਈਮ ਵਿੱਚ ਟੌਪ ਦਾ ਰੇਡਰ ਰਿਹਾ, ਪਰ ਅੱਜ ਸਮੇਂ ਦੀ ਮਾਰ ਲਾ ਲਓ ਜਾਂ ਗਰੀਬੀ ਦੀ ਮਾਰ ਕਰਕੇ ਬਾਈ ਨੂੰ ਦਿਹਾੜੀਆਂ ਕਰਨੀਆਂ ਪੈ ਰਹੀਆਂ ਨੇ। ਤਾਂ ਦੋਸਤੋ, ਜੇ ਕੋਈ ਬੰਦਾ ਵੀਡੀਓ ਦੇਖ ਰਿਹਾ, ਪ੍ਰਮੋਟਰ ਵੀਰ ਹੈ, ਜੇ ਕੋਈ ਤੁਹਾਨੂੰ ਲੱਗਦਾ ਬਾਈ ਦੀ ਕੋਈ ਹੈਲਪ ਕਰ ਸਕਦੇ ਹੋ ਤੁਸੀਂ, ਮੈਂ ਨੰਬਰ ਵੀ ਦਊਂਗਾ ਬਾਈ ਦਾ, ਤੁਸੀਂ ਜ਼ਰੂਰ ਕੰਟੈਕਟ ਕਰਿਓ। ਕੋਈ ਬਾਈ ਦੀ ਮੈਂ ਦੱਸ ਦੇਣਾ ਚਾਹੁੰਦਾ, ਕੋਈ ਉਹ ਟਾਈਮਾਂ 'ਚ ਲਾਈਵ ਨਹੀਂ ਹੁੰਦੇ ਸੀ, 2010 ਤੋਂ ਬਾਅਦ YouTube live ਹੋਣ ਲੱਗਿਆ। ਉਹ ਤੋਂ ਪਹਿਲਾਂ ਜਿਹੜੀਆਂ VCR ਵਾਲੀਆਂ ਕੈਸਟਾਂ ਹੁੰਦੀਆਂ ਸੀ, ਉਹਨਾਂ 'ਚ ਹੋ ਸਕਦਾ ਵੀਡੀਓ ਹੋਵੇ। ਫਿਲਹਾਲ ਇਹਨਾਂ ਦੀ ਕੋਈ ਵੀਡੀਓ ਰਿਕਾਰਡ ਵੀ ਨਹੀਂ ਹੈਗਾ ਜਿਹੜਾ।